ਵੇਖਣ ਦੀ ਸਵੇਰੇ ਸਵੇਰੇ।
ਉਹ ਕਾਲਾ ਜਿਹਾ ਵਿੱਚ ਰੱਖਿਆ ਪਿਆ, ਉਹ ਇਹੀ ਕੰਮ ਨੂੰ ਚਾਹ ਪਾਉਣ ਵਾਸਤੇ।
ਇਹ ਕਿੰਨੇ ਬੰਦੇ ਨੇ ਖੇਤ?
ਪਤਾ ਨਹੀਂ, ਹੈਗੇ ਨੇ ਛੇ ਸੱਤ।
ਛੇ ਸੱਤ? ਬਾਕੀ ਉਹ ਵੀ ਆਏ ਹੋਏ ਨੇ, ਬਾਬੇ ਵੀ।
ਦੋ ਬਾਬੇ ਨੇ।
ਉਹਨਾਂ ਨੂੰ ਆ ਜੂਗੀ ਸਾਰਿਆਂ ਨੂੰ?
ਆ ਜੂਗੀ।
ਲੈ ਫੜ। ਟਾਈਮ ਹੋ ਗਿਆ 10:30 ਵਜੇ ਦਾ ਤੇ ਚਾਹ ਸਾਡੇ ਜਿਹੜੇ ਮਿਸਤਰੀ ਲੱਗੇ ਨੇ, ਦਿਹਾੜੀਦਾਰ ਲੱਗੇ, ਸਾਰਿਆਂ ਦੀ ਬਣ ਗਈ। ਉਧਰ ਬਾਬੇ ਵੀ ਆਏ ਹੋਏ ਨੇ ਸਿਰ ਸਿਰੇ। ਕੁਲਵਿੰਦਰ, ਹੱਥ ਦਿਖਾਓ ਬਾਬੇ ਨੂੰ। ਹੈਂ? ਬਾਬਾ ਭੱਜ ਗਿਆ, ਭੱਜ ਗਿਆ ਜੀ ਉਹ।
ਭੱਜ ਹੀ ਗਿਆ ਬਾਬਾ।
ਜੇ ਕਿਤੇ ਮੈਨੂੰ ਕੁਝ ਪੁੱਛ ਲਿਆ ਇਹਨਾਂ ਨੇ ਤਾਂ ਮੈਂ ਕੀ ਜਵਾਬ ਦਊਂਗਾ, ਹੈਂ? ਆ ਲਓ, ਚਾਹ ਲੈ ਜਾਓ ਨਾਲੇ। ਤੂੰ ਦੇ ਆਏਂਗਾ ਚਾਹ ਸਾਰਿਆਂ ਨੂੰ?
ਦੇ ਆਊਂਗਾ।
ਤੇਰੀ ਦੁੱਧ ਪਾਵਾਂ? ਉਹ ਜਿੰਨੇ ਵੀ ਗਲਾਸ ਨੇ ਸਾਰੇ ਚੁੱਕ ਕੇ ਲਿਆ ਨਾਲੇ। ਇੱਕ ਵੀ ਭਾਂਡਾ ਨਹੀਂ ਹੈਗਾ ਉਰੇ। ਲੋ, ਸਾਡਾ ਅੱਜ ਫਤਿਹ ਸਿੰਘ ਪਹੁੰਚ ਗਿਆ ਪਿੰਡ ਤੇ ਬੜੀ ਪੱਗ ਬੰਨ੍ਹ ਕੇ ਆਇਆ ਹੈ। ਛੁੱਟੀਆਂ ਕੱਟਣ ਗਿਆ ਸੀ, ਛੁੱਟੀਆਂ ਕੱਟ ਕੇ ਆ ਗਿਆ। ਨਿਕਲ ਰਿਹਾ ਬਾਹਰ। ਤੇ ਇੱਥੇ ਮੰਜੀ ਡਾਹ ਲਓ, ਸੁੱਕਣੇ ਪਾ ਦਿਓ ਇੱਧਰਲੇ ਪਾਸੇ।
ਫਤਿਹ, ਫਤਿਹ, ਮੂੰਹ ਤੇ ਕਰ ਲੈ, ਪਿੱਛੇ ਲੁਕਦਾ ਫਿਰਦਾ।
ਫਤਿਹ ਲੁਕਦਾ ਫਿਰਦਾ। ਫਤਿਹ ਹੀ ਘਰੇ ਹੈ ਨਹੀਂ ਜਿੱਦਣ ਫਤਿਹ ਗਿਆ ਸੀ। ਕੋਈ ਗੱਲ ਨਹੀਂ, ਆਉਣਾ ਤਾਂ ਇੱਥੇ ਹੀ ਹੈ।
ਇਹ ਸਾਰੇ ਮਿੱਟੀ ਦੇ ਪੈਰ ਲੈ ਕੇ ਅੰਦਰ ਆਈ ਜਾਂਦਾ, ਦੇਖ ਇਹਦੇ ਪੈਰ ਦੇਖ ਥੱਲੇ। ਦੇਖ ਕਿੰਨੇ ਗੰਦੇ।
ਜਿਹੜੇ ਡੰਗਰਾਂ ਵਾਂਗ।
ਆਹ ਬਾਲਾਂ ਜੂੜੇ ਦਾ ਕੀ ਹਾਲ ਕੀਤਾ?
ਤੂੰ ਉੱਥੋਂ ਆਇਆ ਸੰਗਰੂਰੋਂ ਤੇ ਤੂੰ ਨਹਾ ਨੂਹ ਕੇ ਨਹੀਂ ਆਇਆ?
ਨਾ।
ਆਹ ਬਾਂਹ ਤੇ ਦੇਖੋ ਕੀ ਲਿਖਿਆ ਹੋਇਆ, ਦਿਖਾਈਂ।
ਦਿਖਾਈਂ, ਬਾਂਹ ਤੇ ਕੀ ਲਿਖਿਆ?
ਦਿਖਾ।
ਦਿਖਾ। ਕੀ ਲਿਖਿਆ ਹੈ ਇਹ?
ਐਦਾਂ ਕਦੋਂ ਦਿਖਾ ਰਹੇ ਹੋ?
ਅੱਜ ਮੈਂ ਦਿਖਾਨਾ।
ਲਿਖਿਆ ਹੈ ਫਤਿਹ ਝੋਟਾ।
ਆਏ, ਝੋਟਾ ਕਿੱਥੇ?
ਝੋਟਾ, ਸੁੱਕਾ ਝੋਟਾ ਇਹ।
ਝੋਟਾ ਥੋੜੀ ਹੈ ਇਹ। ਹਾਂ। ਇਹ ਤਾਂ ਬੱਕਰੀ ਹੈ, ਬੱਕਰੀ।
ਆਪਾਂ ਦੇਖਿਆ ਸੀ ਕਿੰਨਾ ਘੈਂਟ ਸੀ ਝੋਟਾ ਜਿਹਾ। ਹਨਾ, ਕਾਲਾ ਜਿਹਾ, ਕਾਲਾ ਨਹੀਂ ਸੀ।
ਫਿਰ ਤੂੰ ਆਇਆ ਨਹੀਂ ਮੇਰੇ ਨਾਲ। ਉਹ ਸੁਨਾਮ, ਉਹ ਕਹਿੰਦਾ ਮੈਨੂੰ ਲੈ ਕੇ ਦੋ।
ਬਹੁਤ ਘੈਂਟ ਸੀ ਅੰਮਾ।
ਨਹੀਂ, ਜੇ ਤਾਂ ਇੱਥੇ ਰਹੇਗਾ ਫਿਰ ਤਾਂ ਲੈ ਕੇ ਦੇਵਾਂਗੇ। ਜੇ ਹੁਣ ਚੱਕ ਕੇ ਝੋਲਾ ਇਹ ਚੱਕਣਾ।
ਸੱਚ, ਜਿਹੜਾ ਸਾਈਕਲ ਲੈ ਕੇ ਦਿੱਤਾ, ਉਹ ਵੀ ਆਪਾਂ ਦੇ ਆਉਣਾ ਕਿਸੇ ਨੂੰ।
ਇੱਧਰ, ਤੈਨੂੰ ਗੱਲ ਦੱਸਾਂ।
ਕਿਸੇ ਨੂੰ ਦੇ ਦੇਣਾ।
ਦੱਸ, ਤੂੰ ਇੱਥੇ ਦੱਸ ਦੇ।
ਮੰਮਾ ਦੱਸ, ਮੰਮਾ ਨੂੰ ਦੱਸ ਦੇ, ਮੰਮਾ ਨੂੰ ਦੱਸ।
ਦੱਸਣ ਵਾਲੀ ਨਹੀਂ ਹੈਗੀ। ਵੇਖੋ, ਕਹਿੰਦਾ ਇਹ ਗੱਲ ਵਲੌਗ ਦੱਸਣ ਵਾਲੀ ਨਹੀਂ ਹੈਗੀ। ਬੜੇ ਕੰਨ ਦੱਸੂਗਾ।
ਵਲੌਗ ਬੰਦ ਕਰ।
ਹਾਂ, ਹਾਂ, ਬੰਦ ਹੀ ਹੈ।
ਬੰਦ ਕਰ।
ਬੰਦ ਹੀ ਹੈ, ਬੰਦ ਹੀ ਹੈ।
ਹੈ ਨਾ, ਸੱਚੀ?
ਬੰਦ ਹੀ ਹੈ, ਸੱਚੀ।
ਮੈਂ ਦੇਖਾਂ।
ਸੱਚੀ ਬੰਦ ਹੈ।
ਆ ਦਿਖਾਉਂਦੇ ਨਹੀਂ ਆਉਣ। ਚਲ ਦੱਸ, ਤੈਨੂੰ ਕੀ ਦੱਸਦਾ।
ਹਾਂ, ਦੱਸ।
ਅਸੀਂ ਲਿਆਉਣੀ ਸੀ ਬਿਰਿਆਨੀ, ਹੈ ਨਾ? ਤੇ ਉਹ ਦਮੂ ਨੇ ਕਿਹਾ, ਇਹ ਵੀ ਤੇ ਘੱਟ ਪਾਉਂਦਾ। ਮੈਂ ਫਿਰ ਗਿਆ ਬਾਹਰ, ਉਹ ਮੈਂ ਕਹਿੰਦਾ ਅੱਠ ਪੀਸ ਹੀ ਪਾਣਾ। ਮੈਂ ਕਿਹਾ ਫਿਰ ਅੱਠ ਪੀਸ ਹੀ ਪਾਇਆ ਕਰ, ਦੋ ਤਿੰਨ ਹੀ ਪਾ ਦੇਣਾ।
ਹਾਂ।
ਫਿਰ ਉਹਨੇ ਅੱਠ ਹੀ ਪਾ ਤੇ।
ਅੱਛਾ, ਦਬਕਾ ਮਾਰਿਆ ਪੂਰਾ, ਹੈਂ?
ਦਬਕਾ ਮਾਰਿਆ।
ਚੱਲ ਦੇਖ।
ਦੋ ਲੈ ਗਏ ਸੀ, ਇੱਕ ਸਵੇਰੇ ਖਾ ਲਿਆ, ਇੱਕ ਰਾਤ ਖਾ ਲਿਆ।
Very good.
ਮੈਂ KFC ਲੈ ਤੈਨੂੰ?
ਫਿਰ ਅਸੀਂ ਤਾਂ ਹੁੰਦਾ ਲੈ ਜਾਣ।
ਕਿਉਂ?
ਕਿਉਂ?
ਐਸੀ।
ਕਾਹਤੋਂ? ਤੂੰ ਛੁੱਟੀਆਂ, ਓਏ ਨੋ, ਛੁੱਟੀਆਂ ਕੱਟਣ ਗਿਆ ਹਾਂ ਤੂੰ। ਉਹ ਚੱਲੀਏ ਕਸੌਲੀ ਚੱਲੀਏ?
ਚੱਲੋ।
ਪੱਕੀ ਗੱਲ ਹੈ?
ਹੂੰ।
ਚੱਲ ਮੈਂ ਮੰਮਾ ਨੂੰ ਪੁੱਛ ਤੇ ਫਿਰ।
ਇਹ ਮੰਮਾ ਨੂੰ ਕੀ ਥੋੜੀ ਲੈ ਕੇ ਆਣਾ, ਇਹਨੂੰ ਲੈ ਕੇ ਚੱਲਾਂਗੇ ਇਕੱਲੇ ਨੂੰ ਨਾਲ।
ਇਹਨੂੰ ਕੱਲੇ ਨੂੰ ਕਰਾਂਗੇ, ਇਹ ਤਾਂ ਸਾਂਝਾ ਬੰਦਾ ਇਹ।
ਹੈਂ, ਸਾਂਝੇ ਲੈ ਕੇ ਚੱਲਾਂਗੇ ਫਿਰ ਆਪਾਂ।
ਕਿੱਧਰ ਵੀ ਜਾ ਸਕਦਾ ਇਹ।
ਸਾਂਝੇ ਲੈ ਕੇ ਚੱਲਾਂਗੇ ਬੰਦੇ ਨੂੰ ਆਪਾਂ।
ਪੁੱਛ ਲੈ, ਮੰਮਾ ਨੂੰ ਪੁੱਛ ਲੈ ਫਿਰ।
ਪੁੱਛਣਾ ਵਾ।
ਹਾਂ, ਕਿ ਮੈਨੂੰ ਸ਼ਾਪਿੰਗ ਕਰਵਾ ਦਿਓ ਥੋੜੀ ਬਹੁਤੀ, ਕਿ ਮੈਂ ਜਾਣਾ, ਸ਼ੂ ਸ਼ਾ ਲੈ ਲੈ ਫਿਰ। ਹੁਣ ਇਹਨੂੰ ਉਂਗਲ ਹੋਰ ਪਾਸੇ ਲਾ ਦੇਣੀ ਇਹਨੇ, ਛਿੱਤਰ ਪੈ ਜਾਣੇ ਹੁਣ ਬਿਨਾਂ ਮਤਲਬ ਤੋਂ ਹੀ।
ਛਿੱਤਰ ਪੈਣਾ, ਜਾਣ ਨਹੀਂ ਦੇਣਾ ਹੁਣ ਸੰਗਰੂਰ, ਉਰੇ ਰੱਖਣਾ ਇਹਨੂੰ।
ਉਹ ਗਗਨ ਕੱਲ ਬੈਗ ਲੈ ਕੇ ਨਹੀਂ ਆਇਆ। ਗਗਨ ਨੂੰ ਕਹੀ ਕਿ ਗਗਨ ਦੇ ਨੇੜੇ ਨਾ ਲੱਗੇ। ਗਗਨ ਆਵਾਜ਼ ਮਾਰੇ, "ਉਰੇ ਆ ਮੇਰਾ ਪੁੱਤ, ਇੱਕ ਜੱਫੀ ਪਾ ਦੇ।" ਕਹਿੰਦਾ ਨਾ, ਕਹਿੰਦਾ ਮੈਨੂੰ ਤੁਸੀਂ ਉਰੇ ਰੱਖ ਲੈਣਾ। ਕਹਿੰਦਾ ਨੇੜੇ ਨੀ ਲੱਗਿਆ ਹੈਗਾ ਗਗਨ ਦੇ, ਭੱਜ ਲਿਆ ਉਧਰ ਨੂੰ। ਨਾ ਫੋਨ ਬੰਦ ਹੋ ਗਏ ਪ੍ਰਧਾਨ ਦੋਨੇ ਹੀ। ਤੇ ਹੁਣ ਫਿਰ ਓਫੋ, ਉਹ ਆਪਣਾ ਸਮਾਨ ਨਹੀਂ ਲੱਭ ਰਿਹਾ ਹੈਗਾ। ਦੋ ਦਿਨ ਬੁਟੀਕ 'ਚ ਕੰਮ ਨਾ ਕਰੀਏ ਤੇ ਇੰਨਾ ਕੰਮ ਪਿੱਛੇ ਪੈ ਜਾਂਦਾ ਨਾ। ਸਹੀ ਗੱਲ, ਉਹ ਕਹਿੰਦੇ ਨੇ ਵੀ ਆ ਵੀ ਕਹਿੰਦਾ ਅੱਜ ਦਾ ਕੰਮ ਕੱਲ ਤੇ ਨਾ ਛੱਡੋ, ਸੱਚੀਆਂ ਗੱਲਾਂ ਨੇ ਵਾਕਈ ਭਈ ਇਹ। ਤੇ ਆਹ ਸੂਟ ਵੀ ਸਿਲਾਈ ਕਰਨ ਨੂੰ ਜਾਣੇ ਨੇ ਤੇ ਆਹ ਦੁਪੱਟਾ ਡਾਈ ਨਾਲ ਮੈਚ ਹੋ ਰਿਹਾ ਇਹਦੇ।
ਮੈਚ ਹੋ ਰਿਹਾ।
ਨਹੀਂ, ਆਹ ਪਿੰਕ ਸ਼ੇਡ ਨਹੀਂ ਮੈਚ ਹੋ ਰਹੀ।
ਹੋ ਰਹੀ ਹੈ ਅਮਨ। ਹੋ ਰਹੀ ਹੈ।
ਨਾ ਯਾਰ, ਇਹਦਾ ਧੱਕਾ ਭਾਜੀ।
ਧੱਕਾ ਨਹੀਂ, ਸਹੀ ਗੱਲ ਹੈ, ਹੈਗਾ ਮੈਚ ਕਰ ਰਿਹਾ।
ਨਹੀਂ ਅੰਦਰ ਪਿੰਕ ਸ਼ੇਡ ਨਹੀਂ ਨਾ ਮੈਚ ਕਰਦੀ।
ਪਿੰਕ ਥੋੜੀ ਆ ਉਹ।
ਆਹ ਵਾਲਾ, ਆਹ ਦੇ ਵਿੱਚ ਹੈਗਾ ਤਾਂ ਹੈ ਪਰ ਘੱਟ ਹੈ ਹਨਾ।
ਰੈੱਡ ਪਿੰਕ ਜਿਹਾ ਆ।
ਆਹ ਦੇਖੋ।
ਚੱਲ ਜੂਗਾ।
ਨਾ ਨਾ, ਧੱਕਿਆਂ ਦੇ ਵਿੱਚ ਲਾਉਣਾ ਯਾਰ। ਇੱਕ ਨਾ ਯਾਰ ਆਹ ਨੀਲੇ ਸੂਟ ਨੇ, ਬਲੌਕ ਪੇਂਟ ਵਾਸਤੇ ਭੇਜਣੇ ਨੇ ਇਹ, ਤੇ ਇਹਨਾਂ ਦਾ ਇਹ ਚ ਨਾ ਦੁਪੱਟੇ ਪਏ ਸੀ, ਤੇ ਉਹ ਸੂਟ ਦੁਪੱਟੇ ਵਾਲਾ ਨਹੀਂ ਮਿਲਦਾ ਪਿਆ। ਕਾਫੀ ਸੂਟ ਪਏ ਆ, ਮੈਂ ਕਿਹਾ ਬਲੌਕ ਪੇਂਟ ਕਰਵਾ ਲਈਏ ਕਿ ਨਹੀਂ? ਟ੍ਰੈਂਡ ਚੱਲ ਰਿਹਾ ਬਲੌਕ ਪੇਂਟ ਦਾ। ਆ ਬਲੂ ਦੇ ਉੱਪਰ ਬਹੁਤ ਖਿੜਦਾ ਇੱਕ ਤਾਂ, ਇੱਕ ਰਾਣੀ ਸ਼ੇਡ ਉੱਤੇ ਬਹੁਤ ਸੋਹਣਾ ਖਿੜ ਕੇ ਆਉਂਦਾ ਏ, ਤੇ ਇੱਕ ਹੋਰ ਕਿਸੇ ਕੱਪੜੇ ਤੇ ਕਰਵਾ ਲੈਂਦੇ ਆ, ਸੋਹਣੇ ਸੋਹਣੇ ਸ਼ੇਡਾਂ ਤੇ ਕਰਵਾਉਂਦੇ ਆ।
ਕੁਝ ਨਵੇਂ ਜਿਹੇ ਲੈ ਕੇ ਆ ਅਮਨ ਉਹਨੂੰ।
ਨਵੇਂ ਕਹਿੰਦਾ ਜਿੰਨਾ ਕੁਝ ਆਪਣੇ ਬੁਟੀਕ ਤੇ ਬਣਦਾ ਨਾ, ਟੌਪ ਕਲਾਸ ਜਿਹੜੇ ਬੁਟੀਕ ਨੇ ਨਾ, ਉਹਨਾਂ ਦੇ ਵਿੱਚ ਆਪਣਾ ਨਾਂ ਆ ਰਿਹਾ ਇਸ ਟਾਈਮ। ਹੁਣ ਆਪਾਂ ਵਾਹਿਗੁਰੂ ਤੋਂ ਡਰ ਕੇ ਕਹਿੰਦੇ ਆ, ਪਰਮਾਤਮਾ ਦੀ ਕਿਰਪਾ ਬਹੁਤ ਹੈ। ਜਿੰਨੇ
ਆਪਾਂ ਟੌਪ ਦੇ ਬੁਟੀਕ 'ਚ ਆਉਂਦੇ ਨਹੀਂ ਹੈਗੇ ਹਜੇ।
ਆ ਰਹੇ ਆ ਆਪਾਂ ਟੌਪ ਦੇ ਬੁਟੀਕ 'ਚ, ਹੋਰ ਕਿੱਥੇ ਆ ਰਹੇ ਆ? ਹੋਰ ਕੀ ਹੈ, ਜਿਹੜੇ ਜਿਹੜੇ ਡਿਜ਼ਾਈਨ ਆਪਣੇ ਕੋਲ ਬਣ ਰਹੇ ਨੇ, ਜੇ ਮੈਂ ਤੁਹਾਨੂੰ ਆਹ ਡਿਜ਼ਾਈਨ ਦਿਖਾ ਦਾਂ ਨਾ, ਤੁਸੀਂ ਸੂਟ ਚੱਕ ਨਹੀਂ ਸਕਦੇ। ਜਿਹੜਾ ਆਪਣਾ ਉਹ ਪਿਸਤਾ, ਉਹ ਮਾਊਸ ਗ੍ਰੀਨ ਬਣ ਕੇ ਗਿਆ ਨਾ ਜਰਾ ਆਪਣਾ ਸੂਟ ਨਿਊਜ਼ੀਲੈਂਡ, ਉਹ ਸੂਟ ਦੇ ਧੁੰਮਾਂ ਪਵਾ ਰੱਖੇ ਨੇ ਆਪਣੇ ਨੇ। ਆਹ ਦੇਖੋ, ਸੂਟ ਇਹ ਪੂਰਾ ਹੈਵੀ ਬਣਿਆ ਹੋਇਆ। ਆਹ ਦੇਖੋ।
ਸਹੀ ਗੱਲ ਆ।
ਸੂਟ ਚੱਕਿਆ ਨਹੀਂ ਜਾ ਰਿਹਾ ਹੈਗਾ।
ਚੱਕਿਆ ਨਹੀਂ ਜਾ ਰਿਹਾ, ਪਾਉਣਗੇ ਕਿਵੇਂ?
ਪਾ ਲੈਣਗੇ, ਪਾਏ ਹੋਏ ਇੰਨਾ ਵੀ ਵੇਟ ਨਹੀਂ ਲੱਗਦਾ ਹੈਗਾ।
ਅੱਛਾ, ਸਹੀ ਗੱਲ ਆ। ਤਾਂ ਲਹਿੰਗੇ ਵਾਲਾ ਕੰਮ ਹੋ ਗਿਆ।
ਹੋਰ ਬਣਿਆ ਵੀ ਇਹ ਪਤਾ ਨਹੀਂ ਕਿੰਨਾ, 60-65 ਪਲੱਸ ਹੋਣਾ ਇਹ, ਕਿਉਂਕਿ ਸਾਰਾ ਕੰਮ ਦਬਕੇ ਦਾ, ਕੋਈ ਵਿੱਚ
ਕਮਲ ਦੀਦੀ ਦੇ।
ਕੋਈ ਜਰੀ ਨਹੀਂ, ਕੋਈ ਆਰੀ ਨਹੀਂ, ਕੁਛ ਨਹੀਂ ਇਹਦੇ ਵਿੱਚ, ਸਿਰਫ ਹੈਂਡ ਦਾ ਕੰਮ ਹੈ ਇਹ। ਆਹ ਦੇਖੋ, ਇਹਨਾਂ ਦੀ ਵੀਡੀਓ ਵੀ ਬਣਾਉਣੀਆਂ ਨੇ। ਕੋਰੀਅਰ ਨਹੀਂ ਜਾ ਰਹੇ ਹੈਗੇ, ਕੈਨੇਡਾ ਦੇ ਵਿੱਚ ਸਟ੍ਰਾਈਕ ਚੱਲ ਰਹੀ DHL ਵਾਲਿਆਂ ਦੀ, ਤੇ ਦੇਖੋ ਕਦੋਂ ਤੱਕ ਖੁੱਲ੍ਹੇਗੀ। ਥੋੜ੍ਹਾ ਕੰਮ ਉਸੇ ਕਰਕੇ ਕੋਰੀਅਰ ਰੁਕੇ ਪਏ ਨੇ ਸਾਡੇ ਸਾਰੇ ਹੀ, ਕਿਉਂਕਿ ਆਪਾਂ ਰਿਸਕ ਨਹੀਂ ਲੈਣਾ ਚਾਹੁੰਦੇ ਹੈਗੇ ਭੈਣਾਂ ਦਾ ਕੰਮ ਭੇਜ ਕੇ ਨਾ, ਵੀ ਭੈਣਾਂ ਪਰੇਸ਼ਾਨ ਹੋਈ ਜਾਣ, ਬਾਅਦ 'ਚ ਸਾਨੂੰ ਫੋਨ ਕਰੀ ਜਾਣ ਵੀ ਸਾਡਾ ਕੋਰੀਅਰ ਨਹੀਂ ਆਇਆ, ਕਿਉਂਕਿ ਕਾਫੀ ਭੈਣਾਂ ਦੇ ਕੋਰੀਅਰ ਹਜੇ ਉੱਥੇ ਹੀ ਰੁਕੇ ਪਏ ਨੇ ਰਸਤੇ 'ਚ, ਵਿਚਾਰੀਆਂ ਪਰੇਸ਼ਾਨ ਹੋਈਆਂ ਪਈਆਂ ਨੇ। ਯਾਰ, ਇਹਦੇ ਨਾਲ ਨਾ ਦੁਪੱਟਾ ਨਹੀਂ ਇੱਕ ਮੈਨੂੰ ਮਿਲਦਾ ਪਿਆ, ਬੇਬੀ ਬਲੂ ਜਿਹਾ, ਬੇਬੀ ਬਲੂ ਕਹਿੰਦੀ ਆ, ਰਾਇਲ ਬਲੂ ਜਿਹਾ ਹੈਗਾ ਸੀ ਦੁਪੱਟਾ ਉਹ, ਪਰ ਪਤਾ ਨਹੀਂ ਕਿੱਥੇ ਹੁਣ। ਉਹ ਤੇ ਦੁਪੱਟੇ ਪਏ ਨੇ ਲਿਫਾਫੇ 'ਚ। ਇੰਨੇ ਇੰਨੇ ਦੁਪੱਟੇ ਗਲਤ ਡਾਈ ਹੋ ਜਾਂਦੇ ਨੇ, ਕਿਸੇ ਦਾ ਕਲਰ ਡਾਰਕ ਹੋ ਜਾਂਦਾ, ਕਿਸੇ ਦਾ ਲਾਈਟ ਹੋ ਜਾਂਦਾ, ਫਿਰ ਉਹ ਸੈੱਟ ਕਰਾਉਣੇ ਪੈਂਦੇ ਨੇ।
ਮੂਵੀ ਦੇਖੋ।
ਕਿਹੜੀ ਮੂਵੀ?
ਬੜੀ ਹੱਸਣ ਵਾਲੀ ਆ।
ਬੰਦ ਕਰ, ਗੇਟ ਬੰਦ ਕਰ ਪਹਿਲਾਂ। ਕੀ ਖਾ ਰਹੇ ਹੋ ਤੁਸੀਂ?
ਰੋਟੀ।
ਰੋਟੀ ਖਾ ਕੇ ਆਏ ਆ? ਦੁੱਧ। ਹਾਂ।
ਹੋ ਜਾ।
ਕੀ ਹੋ ਜਾ?
ਬਾਹਲੀ ਹੱਸਣ ਉਹ ਜਾਂਦਾ।
ਨਵਾਵਾਂ ਤੈਨੂੰ ਫਿਰ ਅੱਜ ਫਤਿਹ?
ਹੈਂ?
ਨਵਾਵਾਂ ਤੈਨੂੰ? ਜੂਆਂ ਪੈ ਗਈ ਸਿਰ 'ਚ?
ਨਹੀਂ।
ਹਾਂ।
ਵੈਸੇ ਖੁਰਕ ਹੋ ਰਹੀ ਆ।
ਵੈਸੇ ਕਿਉਂ ਹੋ ਰਹੀ? ਮੈਨੂੰ ਲੱਗਦਾ ਪੈ ਗਈਆਂ ਤੇਰੇ ਜੂਆਂ।
ਨਹੀਂ ਪਈਆਂ।
ਜਿਹੜੇ ਹਿਸਾਬ ਨਾਲ ਤੂੰ ਨਹਾਉਂਦਾ ਨਹੀਂ ਹੈਗਾ।
ਤੂੰ ਕਸੌਲੀ ਜਾਣਾ ਨਾ?
ਉੱਠ ਕੇ ਆਇਆ, ਕਹਿੰਦੇ ਲੈ ਲਓ।
ਚਲੋ ਚਲੋ। ਮੰਮਾ ਨੂੰ ਤੂੰ ਜਾਣਾ ਹੈ? ਮੰਮਾ ਜਾਊਗੀ?
ਇਹਨੂੰ ਪਹਿਲੇ ਹੀ ਕੱਢ ਕੇ ਰਾਜੀ ਨੇ ਸਾਰੇ ਇਹ।
ਹੈ ਫਤਿਹ, ਮੰਮਾ ਜਾਊਗੀ?
ਤੰਗ ਕਰਦਾ ਸਾਰਿਆਂ ਨੂੰ ਇਹ ਫਤਿਹ।
ਮੈਂ ਤੈਨੂੰ ਕੀ ਪੁੱਛਣ ਦੀ ਹੈ ਕਿ ਮੰਮਾ ਜਾਊਗੀ?
ਹਾਂ, ਜਾਊ ਯਾਰ।
ਜੇ ਪੁੱਛ ਕੇ ਚੰਗੀ ਤਰ੍ਹਾਂ ਕਹਿ ਚੱਲਾਂਗੇ ਆਪਣੀ ਗੱਡੀ ਤੇ ਕਹਿ। ਤੁੰਦਰੇ ਨੂੰ ਛੱਡ ਦੋ ਯਾਰ, ਇਹ ਤਾਂ ਵਿਹਲਾ ਏ।
ਆ ਹੁਣ ਦੇਖਿਓ, ਆ ਹੁਣ ਆ ਦੇਖੋ ਇਹਦਾ ਮੂੰਹ ਦੇਖ।
ਤੇਰਾ ਮੂੰਹ ਦੇਖਣ ਵਾਲਾ ਏ।
ਬੋਲਤੀ ਬੰਦ ਹੋ ਗਈ।
ਤੇਰੀ ਵੀ ਬੋਲਤੀ ਬੰਦ ਹੋ ਜਾਣੀ ਫਤਿਹ।
ਮੰਮੀ, ਮੈਂ ਤੈਨੂੰ ਇੰਨਾ ਕੁਝ ਦਿੱਤਾ ਸੀ।
ਕੀ ਦਿੱਤਾ ਤੂੰ ਮੈਨੂੰ? ਕੀ ਦਿੱਤਾ ਮੈਨੂੰ?
ਉਹ ਕੱਪੜੇ ਚੜ੍ਹੀ ਜਾਂਦਾ ਅਮਨ ਦੇਖ।
ਹਟਦੇ ਨਹੀਂ ਮੰਮਾ। ਆ ਦੇਖੋ ਗਾਇਸ।
ਕਰਦਾ ਕੀ ਹੈ?
ਗਾਇਸ, ਕੀ ਦੇਖੀ ਆ ਗਾਇਸ? ਹੈਂ? ਵਿੱਚ ਹੀ ਚੱਪਲਾਂ ਧਰ ਰੱਖੀਆਂ ਨੇ ਫਤਿਹ ਤੂੰ।
ਕੋਈ ਨਾ।
ਹੈਂ?
ਹੁਣ ਆ ਵਿੱਚ ਧਰਤਾ ਨਾ।
ਚੱਪਲ ਪਿੱਛੇ ਕਰ ਪਹਿਲਾਂ ਤੂੰ, ਉਹ ਡੋਲਤਾ ਤੇਰੀ।
ਕੋਈ ਨਾ।
ਕੀ ਕੋਈ ਨਾ? ਚੱਪਲ ਪਰਾਂ ਕਰ ਉੱਥੋਂ। ਹਾਂ, ਸਾਰੀ ਪਰਾਂ ਕਰ ਦੇ। ਹਾਂ ਗਾਇਸ, ਹੁਣ ਦੱਸ ਕੀ ਹੋ ਰਿਹਾ?
ਹੁਣ ਦੇਖਿਓ।
ਫਤਿਹ, ਜੇ ਨਾ ਕੁਛ ਹੋਇਆ ਨਾ, ਤੇਰੀ ਚੱਪਲਾਂ ਹੀ ਪੈਣੀਆਂ ਨੇ, ਦੇਖੀਂ।
ਠੀਕ ਆ।
ਲਵੇ ਪਈਆਂ ਚੱਪਲਾਂ ਹੀ।
ਹੁਣ ਮੈਂ ਉੱਥੇ ਵੀ ਲਾਇਆ ਸੀ ਨਾ, ਉਹਨਾਂ ਨੇ ਗਾਣਾ ਲਾਤਾ।
ਕੀ ਹੋ ਰਿਹਾ?
ਨੀਚੇ ਦੇਖੋ, ਨੀਚੇ।
ਕੀ ਦੇਖਾਂ ਨੀਚੇ?
ਨੀਚੇ ਦੇਖੋ।
ਓ ਵਾਓ ਫਤਿਹ, ਘੈਂਟ।
ਦੇਖੋ।
ਘੈਂਟ ਲੱਗ ਰਿਹਾ ਫਤਿਹ, ਇਹ ਕੀ ਹੋ ਰਿਹਾ ਯਾਰ?
ਦੇਖਿਆ?
ਤੂੰ ਹਲਦੀ ਖਰਾਬ ਕਰੀ ਆ ਫਤਿਹ। ਕੀ ਹੋ ਰਿਹਾ ਹੈ?
ਐਕਸਪੈਰੀਮੈਂਟ ਜੀ।
ਐਕਸਪੈਰੀਮੈਂਟ ਨਾਲ ਕੀ ਹੋ ਜਾਊਗਾ?
ਕਾਹਦਾ ਐਕਸਪੈਰੀਮੈਂਟ ਹੈ ਇਹ?
ਬੜਾ ਵਧੀਆ।
ਇਹਦੇ ਨਾਲ ਕੀ ਹੋਊਗਾ, ਦੱਸ ਪਹਿਲਾਂ ਮੈਨੂੰ।
ਹੈਂ?
ਕੀ ਹੋਊਗਾ ਐਕਸਪੈਰੀਮੈਂਟ ਨਾਲ?
ਐਕਸਪੈਰੀਮੈਂਟ ਨਾਲ ਕੁਛ ਨਾ ਕੁਛ ਤਾਂ ਹੁੰਦਾ ਹੀ ਆ।
ਕੀ ਹੁੰਦਾ ਹੈ?
ਹੁੰਦਾ।
ਤੂੰ ਆਪਣੀ KYC ਕਰਾਉਣੀ ਕਿ ਨਹੀਂ ਕਰਾਉਣੀ?
KYC ਕਰਾਉਣੀ ਹੈ।
ਫਿਰ ਚੱਲ ਤਿਆਰ ਹੋ ਜਾ ਫਿਰ। ਸਾਰਿਆਂ ਨੂੰ I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੁਪਹਿਰ ਦੇ 3 ਵੱਜਣ ਵਾਲੇ ਹੋ ਰਹੇ ਨੇ ਤੇ ਗਰਮੀ ਇੰਨੀ ਪੈ ਰਹੀ ਹੈ, ਪੁੱਛੋ ਨਾ। ਅਮਨ ਦੀ ਗੱਲਾਂ ਸੱਚੀਆਂ ਹੋਣ ਲੱਗ ਗਈਆਂ ਵੀ ਕੁਲਵਿੰਦਰ ਦਾ ਰੰਗ ਕਾਲਾ ਹੋਣ ਲੱਗ ਗਿਆ, ਤੇ ਵਾਕਈ ਮੇਰਾ ਰੰਗ ਬਹੁਤ ਜ਼ਿਆਦਾ ਕਾਲਾ ਹੋ ਗਿਆ। ਤੇ ਆਪਾਂ ਹੁਣ ਜਾ ਕੇ ਕਰਾ ਕੇ ਆਵਾਂਗੇ ਸਕਰੱਬ।
ਮੈਂ ਘਰੇ ਕੱਢ ਕੇ ਤਾਂ ਵਾਧੂ ਪਈ ਹੈ।
ਹਾਂ, ਆਹ ਰੇਤਾ ਪਿਆ ਮਾੜਾ, ਰੇਤੇ ਨਾਲ ਮੈਂ ਤੇਰਾ ਕਰ ਦਿੰਦੇ ਆ।
ਹਾਂ, ਤਾਂ ਇਹਦੇ ਨਾਲ ਤਾਂ ਆਹ ਰਗੜ ਕੇ ਸਾਰੀ ਟੈਨਿੰਗ ਟੂਨਿੰਗ ਸਭ ਨਿਕਲ ਜੂਗੀ। ਉਹ ਆਪਣੀ ਟਰਾਲੀ ਖੜੀ ਭਰੀ ਹੋਈ ਮਿੱਟੀ ਦੀ।
ਹਾਂ।
ਆਹ ਲੈਣੀ ਹੈ ਕੁਲਵਿੰਦਰ।
ਮੈਂ ਵੀ ਆ ਜੂਗੀ।
ਇਹਦਾ ਸ਼ੌਂਕ ਆ ਬਸ ਹੁਣ ਪਰਮਾਤਮਾ।
ਤੇ ਇੱਧਰ ਆਪਣੀਆਂ ਹੁਣ ਅੱਜ ਭਰਤ ਪੈਣ ਲੱਗ ਗਈ ਪਰਲੇ ਘਰ 'ਚ, ਹੈਨਾ?
ਤੇ ਆਹ ਮੈਂ ਕਹਿੰਦੀ ਲੱਗ ਕੇ ਜੇ ਉਹ ਇੰਦਰ ਵੀ ਹੈ ਨਹੀਂ ਸੀ, ਕੱਲ ਤੋਂ ਵਿਚਾਰਾ ਕਰਾ ਗਿਆ ਸੀ। ਕੱਲ ਮੈਂ ਇੰਦਰ ਨੂੰ ਫੋਨ ਕੀਤਾ, ਮੈਂ ਇੰਦਰ ਵਿਹਲਾ ਘਰੇ ਆਏਗਾ? ਆ ਗਿਆ ਉਹ। ਉਹਨੂੰ ਮੈਂ ਅੰਦਰ ਕੰਮ ਦੱਸਿਆ, ਨਾਲ ਤਾਂ ਰੋਵੇ ਨਾਲ ਕੰਮ ਕਰੇ। ਮੈਂ ਤਾਂ ਨਾ ਕਿੱਥੇ ਮਾੜੇ ਟਾਈਮ ਨੂੰ ਫੋਨ ਚੱਕ ਲਿਆ, ਕਹਿੰਦਾ ਸਹੀ ਗੱਲ ਹੈ ਭਾਬੀ, ਕਹਿੰਦਾ ਕਿੱਥੇ ਫੋਨ ਚੱਕ ਲਿਆ।
ਨਹੀਂ ਤਾਂ ਫਿਰ ਕੰਮ ਕਰਨੀ ਚੰਗੀ ਗੱਲ ਹੈ ਕਿ ਮਾੜੀ ਗੱਲ ਹੈ?
ਲੈ ਉਹ ਕੰਮ ਉਹਨੇ ਥੋੜਾ ਠੇਕਾ ਲਿਆ ਆਪਣੇ ਕੰਮ ਦਾ।
ਨਹੀਂ, ਕੰਮ ਯਾਰ ਠੇਕਾ ਲਿਆ ਆਪਾਂ ਉਹਨੂੰ, ਕਰਾਂਗੇ ਨਾ।
ਮੇਰੀ ਜੁੱਤੀ
ਸੇਵਾ ਆਪਣੀ।
ਮੇਰੀ ਚੱਪਲ ਦੇਖ ਲਓ, ਹੈ ਹੀ ਨਹੀਂ।
ਸਾਡੇ ਘਰ ਕਦੀ ਕੋਈ ਚੀਜ਼ ਅੰਦਰ ਨਹੀਂ। ਕੁਲਵਿੰਦਰ, ਮੈਂ ਇਹ ਕਹਿ ਰਹੀ ਹਾਂ ਵੀ ਆਪਣੇ ਕੋਲ ਟਾਈਮ ਬਹੁਤ ਘੱਟ ਆ, ਕਈ ਭੈਣਾਂ ਦੇ ਮੈਨੂੰ ਫੋਨ ਆਈ ਜਾਂਦੇ ਜਿਨ੍ਹਾਂ ਨੇ ਇੰਡੀਆ ਆਉਣਾ ਅਗਲੇ ਮਹੀਨੇ। ਸਾਰੇ ਕਹਿੰਦੇ ਉਰੇ ਹੀ ਆਉਣਾ, ਬੁਟੀਕ ਤੇ ਹੀ ਆਉਣਾ।
ਤੇ ਬੁਟੀਕ ਦੇ ਟਾਈਲਾਂ ਆਪਾਂ ਨੇ ਲਾਤੀਆਂ।
ਆਪਾਂ ਥੋੜੀ ਲਾਈਆਂ ਨੇ, ਮਿਸਤਰੀ ਨੇ ਲਾਈਆਂ।
ਮਿਸਤਰੀ ਲਾਈਆਂ ਨੇ, ਲਵਾਈਆਂ ਤਾਂ ਆਪਾਂ ਨੇ ਨੇ।
ਮੈਂ ਕਹਿ ਰਹੀ ਹਾਂ।
ਹੁਣ ਜਿਹੜਾ ਆਹ ਪੱਥਰ ਦੇ ਥੱਲੇ ਸਟੈਪ ਨੇ, ਇਹਦੇ ਵਾਸਤੇ
ਫੋਨ ਆ ਰਿਹਾ, ਫੋਨ ਆ ਰਿਹਾ ਪਿੱਛੇ।
ਉਹਨਾਂ ਦਾ ਹੀ ਆਉਂਦਾ ਹੋਣਾ।
ਅੱਛਾ, ਗ੍ਰੇਨਾਈਟ ਹੈ, ਠੀਕ ਹੈ, ਠੀਕ ਹੈ। ਹਾਂ, ਟਾਈਲਾਂ। ਮੈਨੂੰ ਲੱਗਿਆ ਜਿਹੜੀ ਆ ਉਰੇ ਲੱਗਣੀ ਆ, ਉਰੇ ਬਾਹਰ, ਮੈਨੂੰ ਲੱਗਿਆ ਉਹ ਨੇ। ਪਤਾ ਨਹੀਂ। ਨਹੀਂ ਵੱਜਦਾ।
ਓਕੇ, ਬਸ ਇੱਥੇ ਲਾ ਲਓ। ਠੀਕ ਹੈ ਬਾਈ, ਠੀਕ ਹੈ ਉਰੇ। ਇੱਥੇ ਲਵਾ ਦਿੰਦੇ ਹਾਂ।
ਮੈਂ ਕਹਿਣ ਲੱਗੀ, ਦੇਖ ਸਾਡੇ ਕੌਲਾ ਨਾ ਪਾਉਂਦੇ। ਇੱਕ ਪਾਸੇ ਲਵਾ ਲਓ ਯਾਰ, ਬਸ ਇੱਧਰ ਲਵਾ ਲਓ। ਹਾਂ। ਤੇ ਨਾਲ
खड़े करके रखिए भाई। हैं? खड़े करके रख लिए हैं लंबे लोट ऊपर।
ਨਾ, ਨਾ।
ਲੰਬੇ ਪਾ ਕੇ
ਰੱਖ ਲੈਂਦੇ ਨੇ।
ਉਹ ਵਾਲੀ ਕੰਧ ਨਾ।
ਉਹ ਜਗ੍ਹਾ।
ਹਾਂ, ਇਹ ਪਹਿਲਾਂ ਪਾਉਂਗੇ, ਪਹਿਲਾਂ ਪਾ ਰਹੇ ਸੀ। ਹਾਂ।
ਧਿਆਨ ਆਪਣੀ ਛੱਡ ਨਾ ਦਈਂ। ਦੋ ਬਚ ਗਈਆਂ ਕਿ ਇੱਕ?
ਹੈਂ?
ਦੋ ਬਚ ਗਈਆਂ ਕਿ ਇੱਕ?
ਕਿੱਧਰ ਰੱਖਣੀ ਹੈ?
ਉਧਰ ਸ਼ੀਸ਼ੇ ਨਾਲ ਵੀ ਧਿਆਨ ਨਾਲ ਲਾਇਓ, ਸ਼ੀਸ਼ੇ ਦੇ ਨਾਲ ਵੀ। ਦੇਖ, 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 ਦੇਖੀਂ ਤੇ ਦਾਬੜੇ ਚ ਨਾ ਵੱਜ ਜੀਂ, ਦਾਬੜੇ ਚ ਨਾ ਵੱਜ ਜੀਂ। ਸ਼ੀਸ਼ਾ ਨਾ ਟੁੱਟ ਜੇ ਕਿਤੇ ਹੋਰ ਵਿੱਚ ਨਵਾਂ। ਦੇਖੋ ਉੱਪਰ ਮੀਟਰ ਤੁਹਾਡੇ ਸਿਰ ਨਾਲ ਕੁਲਵਿੰਦਰ।
ਆਹ ਕਿੱਥੋਂ ਮੰਗਾਇਆ ਜਿਹੜਾ ਇੰਨਾ ਕਾਲਾ ਪਿਆ ਏ?
ਇਹ ਆਪਣਾ ਪੁਰਾਣਾ ਜਿਹੜਾ ਉੱਥੇ ਲੱਗਿਆ ਸੀਗਾ।
ਰਸੋਈ 'ਚ?
ਰਸੋਈ 'ਚ ਲੱਗਿਆ ਸੀ।
ਅੱਛਾ, ਇੱਥੇ ਪਾਣੀ ਨਹੀਂ ਪਾਇਆ ਪਨੀ ਤੇ ਪਾਣੀ ਪਾ ਦੇ ਦੋ ਗਲਾਸ ਭਰ ਕੇ ਪਲਸਤਰ ਤੋਂ। ਛੇਤੀ ਕਰ, ਛੇਤੀ, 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 ਛੇਤੀ। ਪੌੜੀਆਂ ਵਾਸਤੇ ਆ ਗਿਆ ਜੀ ਗ੍ਰੇਨਾਈਟ, ਕਹਿੰਦੇ ਕਿ ਪਤਾ ਨਹੀਂ ਇਹਨੂੰ ਕੀ ਕਹਿੰਦੇ ਆ। ਲਿਆਓ ਉਧਰੋਂ ਬੰਦੇ ਬੁਲਾ ਕੇ।
ਪਾਪਾ ਡਰ ਗਏ, ਪਾਪਾ ਡਰ ਗਏ। ਪਾਪਾ ਨੂੰ ਲੱਗਿਆ ਮਾਰਬਲ ਗਿਰ ਗਿਆ। ਪਾਪਾ ਨੂੰ ਲੱਗਿਆ ਮਾਰਬਲ ਗਿਰ ਗਿਆ, ਪਾਪਾ ਡਰ ਗਏ। ਰਿਸਕੀ ਕੰਮ। ਬਣਾ ਲਈ, ਬਣੀ ਜਾਂਦੀ ਹੈ।
ਚੱਪਲਾਂ ਪਾ ਲੈਂਦੇ ਸੀ।
ਓ ਫਤਿਹ, ਕੀ ਕਰਾਉਣ ਗਿਆ ਸੀ? YKC ਪਤਾ ਨਹੀਂ ਕੀ?
KYC।
ਨਹੀਂ, ਕੁਝ ਹੋਰ ਕਹਿ ਰਿਹਾ ਸੀ, ਮੇਰੀ ਉਹ ਕਰ ਦੋ, YKC ਪਤਾ ਨਹੀਂ ਕੀ ਕਰ ਦੋ। ਫਤਿਹ ਅੱਜ ਗਿਆ ਸੀ ਪਤਾ ਨਹੀਂ ਕੀ ਕਰਾਉਣ। ਫਤਿਹ, ਹੁਣ ਤੈਨੂੰ ਕਣਕ ਮਿਲਿਆ ਕਰੂਗੀ। ਫਤਿਹ, ਫਤਿਹ। ਹਾਂ, ਉਹਨੂੰ ਪਤਾ ਹੀ ਨਹੀਂ। ਮੰਮੀ, ਦੇ ਦੇ, ਦੇ ਦੇ, ਤੂੰ ਹੋਰ ਲੈ ਆ। ਮੰਮੀ ਨੂੰ ਪਤਾ ਹੀ ਨਹੀਂ ਦਮੂ ਭਾਈ। ਨਹੀਂ, ਨਹੀਂ, ਦਮੂ ਲੈ ਲੈ।
ਨਹੀਂ ਪੀਣਾ। ਚਲੋ, ਡਾਈਟ ਤੇ ਆ ਉਹ।
ਹੈਂ?
ਡਾਈਟ ਤੇ ਆ।
ਇਹਦੇ ਨਾਲ ਡਾਈਟ ਤੇ ਕਿਤੇ ਹੋਰ ਹੋ ਜਾਣੀ ਹੈ।
ਕਿਹਾ ਉਹਨੂੰ।
ਵੀ ਉਹ ਨਾਨੀ ਨੂੰ ਵੀ ਦੋਵੇ, ਉਹ ਵੀ ਰੋਂਦੀ ਹੈ। ਮੰਮੀ ਨੂੰ ਪਤਾ ਨਹੀਂ ਗਗਨ।
ਪੈਸੇ ਘਟ ਗਏ ਸੀ ਊਂ ਵੀ।
ਤੇ ਪੈਸੇ ਅੱਗੇ ਤੁਸੀਂ ਉਧਾਰ ਲਿਆਉਂਦੇ ਨਹੀਂ ਲੈ ਕੇ ਭਲਾ। ਜਾਓ।
ਤੇ ਲੋ ਗਾਇਸ, ਤੁਹਾਨੂੰ ਥੋੜੀ ਜਾਣਕਾਰੀ ਦੇ ਦਈਏ। ਇੱਧਰ ਆਪਣਾ ਪਹਿਲਾਂ ਵਾਸ਼ਰੂਮ ਹੁੰਦਾ ਸੀ ਹਨਾ, ਤੇ ਇਧਰੋਂ ਭੰਨ ਭੁੰਨ ਕੇ ਆਪਾਂ ਸਾਰਾ ਸਟੋਰ ਰੂਮ ਬਣਾਤਾ ਹਨਾ, ਕਿਉਂਕਿ ਫਿਰ ਪੇਟੀਆਂ ਪੂਟੀਆਂ ਬਾਹਰ ਪਈਆਂ ਰਹਿੰਦੀਆਂ ਸੀ। ਤੇ ਬਾਕੀ ਵਾਸ਼ਰੂਮ ਤੁਸੀਂ ਦੇਖ ਹੀ ਲਿਆ। ਤੇ ਇੱਕ ਜਣਾ ਕਹਿ ਰਿਹਾ, ਕਹਿੰਦੇ ਵਾਸ਼ਰੂਮ ਤੁਸੀਂ ਬਾਹਰ ਬਣਾ ਲਿਆ, ਵਧੀਆ ਸਾਡੀ ਬੀਬੀਆਂ ਦੀ ਸੈਰ ਹੋ ਜਾਇਆ ਕਰੇਗੀ, ਅੰਦਰੋਂ ਤੁਰ ਕੇ ਜਾਣਗੇ ਤੇ ਸਹੀ ਘੱਟੋ ਘੱਟ। ਦਮੂ ਨੂੰ ਦੋ ਯਾਰ, ਭੈਣ ਤੁਹਾਡੀ ਉਹ। ਚੱਲ ਤੂੰ ਨਾਲ ਵਗ ਚੱਲ, ਪਰ ਤੇ ਗਰਮੀ ਚ ਕਰੇਗਾ ਕੀ ਅੜੀਏ, ਗਰਮੀ ਬਹੁਤ ਹੈ। ਲਓ ਜੀ, ਹੁਣ ਆਪਾਂ ਬਾਜ਼ਾਰ ਜਾਈਏ, ਬਾਜ਼ਾਰ ਦੇ ਕੰਮ ਨਿਬੇੜ ਆਈਏ ਤੇ ਬੁਟੀਕ ਦੇ ਕੰਮ ਆ ਕੇ ਕਰਦੇ ਆਂ।
ਆ ਅਮਨ ਪਤਾ ਨਹੀਂ ਕੀ ਕਰਨ ਵਾਸਤੇ ਲੈ ਕੇ ਚੱਕੀ ਫਿਰਦੀ ਐ। ਇਹ ਕਿੱਥੇ ਲਾਉਣਾ ਹੈ?
ਸੋਨੂੰ ਕਿੱਥੇ ਲਾਉਣਾ? ਮੂੰਹ ਤੇ ਲਾਉਣਾ ਹੈ।
ਉਹੀ ਤਾਂ ਗੱਲ ਆ।
ਤੁਹਾਨੂੰ ਕੀ ਗੱਡੀ ਚੋਂ ਨਿਕਲ ਚੋਰੀ ਕਾਹਦੀ, ਦਿਨੇ ਦਿਹਾੜੇ।
ਚੋਰੀ ਕੀਤੀ ਅਮਨ ਤੂੰ ਨਾ। ਉਹ ਦਿਨੇ ਦਿਹਾੜੇ ਚੋਰੀ ਕਰ ਲਈ ਅਮਨ।
10,000 ਬੰਦਿਆਂ ਨੇ ਵੀਡੀਓ ਵੇਖ ਲੈਣੀ, ਚੋਰੀ ਕਾਹਦੀ ਇਹ?
ਚੋਰੀ ਤਾਂ ਹੁਣ ਹੋ ਹੀ ਗਈ ਨਾ, ਤੈਨੂੰ ਕੈਚ ਕਰ ਲਿਆ ਕੈਮਰੇ ਨੇ। ਭਾਜੀ ਕੁਝ ਕਰਨ ਲੱਗਿਆ, ਸਰਫ ਲੈ ਕੇ ਆਇਆ, ਪਤਾ ਨਹੀਂ ਕੀ ਕਰ ਰਿਹਾ। ਕਿੱਥੇ? ਉਤਰ ਨਹੀਂ ਰਿਹਾ।
ਅੱਛਾ ਜੀ, ਭਾਜੀ ਕਹਿੰਦੇ ਰੰਗ ਖਰਾਬ ਕਰ ਦੂਗੀ, ਸਰਫ ਨਾ ਲਾਓ। ਇਹ ਕੀ ਲੱਗਿਆ ਹੋਇਆ ਹੈ?
ਉਹ ਰਬਿੰਗ ਕਰ ਦਾਂਗਾ, ਰਬਿੰਗ ਕਰ ਦਾਂਗੇ ਸਾਈਡ।
ਹੈ ਕੀ ਭਾਜੀ ਇਹ?
ਉੱਤੋਂ ਕੁਝ ਮੈਨੂੰ ਲੱਗਦਾ ਉੱਪਰੋਂ ਡਿੱਗ ਗਿਆ ਕੁਝ।
ਨਹੀਂ, ਨਹੀਂ।
ਇਹ ਲੱਗਦਾ ਜਿਵੇਂ ਕੰਚ ਜਿਹਾ ਸਾਲਾ ਕੋਈ।
ਕੰਚ ਨਹੀਂ ਹੈਗਾ।
ਨਾ, ਕਿਸੇ ਨੇ ਮੰਗ ਕੇ ਖੜੀ ਹੈ ਗੱਡੀ?
ਮੰਗ ਕੇ ਕਾਹਨੂੰ ਖੜੀ ਸੀ ਯਾਰ, ਉਰੇ ਖੜੀ ਰਹਿੰਦੀ ਨਾ, ਉਹ ਆਏ ਥੱਲੇ।
ਗਰੋਟੇ ਥੱਲੇ ਖੜੀ ਜਾਂਦੀ ਹੈ।
ਨਾ ਯਾਰ, ਇਹ ਤਾਂ ਕੁਛ ਜਿਵੇਂ ਨਾ ਲੱਗਿਆ ਹੋਇਆ ਭਾਜੀ।
ਚਿੰਬੜਿਆ ਲੱਗਦਾ ਸਾਲਾ।
ਕੋਈ ਨਾ, ਕੋਈ ਨਾ, ਕਰ ਦਾਂਗੇ ਠੀਕ। ਲੈ ਫੜੀਂ ਇਹਨੂੰ, ਮੈਂ ਦੇਖਦਾ।
ਕੋਈ ਗੂੰਦ ਗਿਰੀ ਲੱਗਦੀ ਹੈ ਮੈਨੂੰ ਲੱਗਦਾ।
ਫੜੀਂ, ਹਾਂ, ਗੂੰਦ ਗਾਂਦ ਜੀ ਹੈ ਕੋਈ।
ਨਿਕਲ ਰਹੀ ਹੈ।
ਮੈਂ ਦੇਖਦਾ ਇਹਨੂੰ।
ਫੇਰ ਮੈਂ ਟੁੰਡੀ ਜਿਹੀ ਉਂਗਲ ਨਾਲ ਕੀ ਕਰੋਗੇ?
ਐ ਨਾ ਕਰ ਅੰਦਰ। ਪੇਂਟਰ ਨੂੰ ਦਿਖਾਵਾਂਗੇ।
ਹਾਂ, ਐਂ ਲੱਗਣ ਡਿਆ ਵੀ।
ਨਹੀਂ, ਗੂੰਦ ਹੈ, ਗੂੰਦ ਹੈ।
ਗੂੰਦ ਹੈ, ਉੱਤੋਂ ਉਹਦੀ ਗੂੰਦ ਗਿਰੀ ਹੋਣੀ।
ਤੁਸੀਂ ਦਫ਼ਤਰ ਲੱਗ ਗਏ ਸੀ ਨਾ?
ਦਫ਼ਤਰ ਦੇ ਬਾਹਰ ਗਏ ਸੀ ਉੱਧਰ।
ਕਿੱਥੇ ਵੇ ਕਹਿੰਦਾ, ਅੰਦਰ ਆ ਵੀ ਲੈ ਜਾਓ।
ਸਾਰਾ ਕੁਝ ਮੈਨੂੰ ਫੜਾ ਦੇ ਹੁਣ। ਹੁਣ ਕਿੰਨੇ ਵਜੇ ਆਉਂਗੇ?
ਆਈ ਤੇ ਭਰਾਵਾ ਕਹਿੰਦੇ ਹੁਣੇ ਹੀ ਆ ਜੀ, ਜਾਈਏ ਹੀ ਨਾ।
ਅੱਛਾ।
ਹੋਰ।
ਜਾਣਾ ਜ਼ਰੂਰੀ ਹੈ।
ਜਾਣਾ ਜ਼ਰੂਰੀ, ਕੀ ਕਰੀਏ, ਸਰਦਾ ਨਹੀਂ ਹੈਗਾ।
ਕੀ ਕਰੀਏ, ਮਜਬੂਰੀ।
ਉਹ ਧਿਆਨ ਤੇ ਖਲੋਤਾ ਹੈ, ਕਹਿੰਦਾ ਕਿਹੜਾ ਕਿਹੜਾ ਚੱਲਾ ਤੇ।
ਚੀਜ਼ਾਂ ਖਵਾਈਆਂ ਤੈਨੂੰ।
ਚੱਲ ਫਤਿਹ ਅੰਦਰ ਚੱਲ। ਚਲੋ ਆ ਫੜ, ਲੈ ਕੇ ਜਾ ਅੰਦਰ। ਬਾਹਰ ਨਹੀਂ ਆਉਣਾ ਚੰਗਾ ਹੁਣ।
ਸਾਡੇ ਖੇਤ 'ਚ ਲੱਗ ਗਿਆ ਟਰੈਕਟਰ। ਪਾਪਾ ਜਾ ਰਹੇ ਹੁਣ ਕੁਛ ਸਮਝਾਉਣ ਵਾਸਤੇ। ਹਲ ਲੱਗੇ ਹੋਏ ਨੇ ਪਿੱਛੇ ਹਲ।
ਫਤਿਹ ਨੇ ਅੱਡ ਕੰਧ ਹੈ।
ਕਿੱਥੇ?
ਆ ਇਹਦੇ ਅੰਦਰ।
ਅੰਦਰ ਕਿੱਥੇ?
ਹਾਂ, ਇਹਦੇ ਅੰਦਰ। ਉਹ ਆ ਗਈ। ਉਹ ਸੀ ਪ੍ਰਿੰਟ ਫਿਰ ਰਹੀ ਆ ਦੇ।
ਛੱਤਾ ਕਿੱਥੇ ਆ ਸੀ?
ਹਾਂ, ਆ ਸੀ ਨਾ।
ਕਿੱਥੇ ਛੱਤਾ?
ਇਹਦੇ ਅੰਦਰ ਹੈ। ਆ ਉਹਦੇ, ਉਹਦੇ, ਉਹਦੇ। ਹਾਂ, ਹਾਂ, ਹਾਂ। ਧਿਆਨ ਨਾਲ, ਜੇ ਲੜ ਗਈ ਨਾ ਇੱਕ ਅੱਧੀ। ਓਏ, ਓ, ਇੱਧਰ ਆ, ਇੱਧਰ ਆਇਆ ਕਰ ਉਹਦੀ ਭੱਜ ਕੇ। ਉਹ ਆ ਗਈ, ਉਹ ਆ ਗਈ, ਉਹ ਆ ਗਈ। ਪਿੱਛੇ ਲੱਗ ਗਈ ਸੀ।
ਚੱਲ, ਉਹ ਸਰਕਲ ਸਾਡੇ ਪਾਸ।
ਸਰਕਲ ਪਏ।
ਚੱਲ ਬਣਾਈਏ।
ਲੱਡੂ ਪਏ ਫਤਿਹ, ਲੱਡੂ। ਜਿੰਨੇ ਵੱਡੇ ਲੱਡੂ ਬਣਾਏ ਨੇ ਇੱਧਰਲੇ, ਇੱਧਰਲੇ ਮੈਂ ਬਣਾਏ ਨੇ ਸਾਰੇ। ਆ ਫਤਿਹ ਨੇ ਬਣਾਏ ਦੋ, ਦੋ, ਚਾਰ, ਪੰਜ।
ਤੂੰ ਕਿੰਨੇ ਬਣਾਏ?
ਮੈਂ 6।
ਹੁਣ ਮੇਰੇ ਵੀ 6, ਹੁਣ ਮੈਂ 7। ਚੱਲ ਪੁਨੀਤ, ਕਰੀਏ।
ਚੱਲ ਚੱਲ।
ਤੇ ਗਾਇਸ ਇੱਧਰ ਜੀਰੀ ਲੱਗ ਗਈ।
ਜੀਰੀ ਲੱਗ ਗਈ ਇੱਧਰ guys.
Hello family members, back to my new vlog. ਤੇ ਆ ਰਹੇ ਪਾਪਾ, ਇੱਧਰ ਕੁਛ ਕਹਿ ਕੇ ਆ ਰਹੇ ਸੀ। ਤੇ ਹੁਣ ਪਾਪਾ ਫੋਨ ਲੈਣ ਆ ਰਹੇ ਨੇ, ਇੱਥੇ ਇੱਟ ਚੱਕ ਕੇ ਇੱਥੇ ਰੱਖਣ ਲੱਗੇ ਨੇ। ਤੇ ਆ ਆਪਾਂ ਕੀ ਕਰ ਰਹੇ ਸੀ?
ਮੈਂ ਕੁਛ ਨਹੀਂ ਕਰ ਰਿਹਾ ਪੁੱਤ, ਮੈਂ ਜ਼ਮੀਨ ਵਹਾ ਰਿਹਾ।
ਹਾਂ, ਇਹਦੇ ਨਾਲ ਕੀ ਹੋ ਜੂ?
ਇਹਦੇ ਨਾਲ ਕੀ ਹੋ ਜੂ, ਆਪਾਂ ਤੇ ਜੀਰੀ ਲਾਵਾਂਗੇ।
ਪਹਿਲਾਂ ਇੱਥੇ ਕਿੰਨੇ ਸੀ ਨਾ ਰੋੜੇ ਮਿੱਟੀ, ਹੁਣ ਦੇਖੋ। ਤੇ ਉਹ ਡੈਕ ਆ ਲਓ ਜੀ। ਆ ਨਾ ਬੰਦ।
ਬੈੱਡ ਇੱਥੇ ਲਾਉਣਾ ਹੈ? ਇੱਥੇ ਬੈੱਡ ਹੀ ਲਾ ਲੈਂਦੇ। ਪਹਿਲਾਂ ਬੈੱਡ ਹੀ ਲਾ ਲੈਂਦੇ।
ਤੁਹਾਨੂੰ ਸੀਰਤ।
ਇੰਨੀ ਜਗ੍ਹਾ ਬਚੂਗੀ।
ਇੱਥੇ ਨਾ ਕਹਿੰਦੇ ਵੀ ਘਰ ਦੀ ਕੋਈ ਗੱਲ ਨਹੀਂ।
ਇੰਨੀ ਜਗ੍ਹਾ ਬਚੂ ਬਈ। ਤੁਰਨ ਦੀ? ਤੁਰਨ ਵਾਸਤੇ?
ਲੈਣੇ ਅਸੀਂ ਤੇ ਜਿੰਨੇ ਆਪਾਂ ਲੱਤਾਂ।
ਉੱਥੋਂ ਲੈ ਕੇ ਇੱਥੇ ਤੱਕ ਬੈੱਡ।
ਠੀਕ ਹੈ।
ਖੁੱਲਾ, ਠੰਡੀ ਠੰਡੀ ਹਵਾ।
ਇੱਥੋਂ ਤੋਂ ਇੱਥੇ ਤੱਕ ਬੈੱਡ ਠੀਕ ਹੈ।
ਏਡੇ ਉਹ ਛੋਟੇ ਨਹੀਂ ਹੈਗੇ ਪਾਪਾ ਬੈੱਡ। ਲੈ,
ਇੰਨੇ ਛੋਟੇ ਬੈੱਡ। ਮੈਂ ਲੀਟਰ ਤਾਂ ਵੀ ਨਹੀਂ ਪੂਰੀਆਂ। ਤੇ ਕਹਿੰਦੀ ਭਾਜੀ ਲੱਤਾਂ ਖੋਲ ਕੇ ਕਾਹਤੋਂ ਖੜੇ ਆ।
ਇਹ ਮੈਂ ਦੱਸ ਰਿਹਾ ਵੀ ਇੰਨਾ ਕੁ ਜਗ੍ਹਾ ਆਪਾਂ ਨੂੰ ਬਚੂਗੀ।
ਆਹ ਕਿੰਨੇ ਖਾਦੇ ਹੋਏ ਫਰੂਟ ਬਾਲ?
ਉਹ ਸੱਚੀ ਤਾਂ ਮੈਂ ਹੀ ਖਾਦੇ ਸੀਗੇ।
ਕਦੋਂ?
ਜਦ ਤੂੰ ਉੱਥੇ ਸੀਗਾ।
ਇਹਦੇ ਵੱਲ ਤਾਂ ਮੂੰਹ ਕਰਨ ਦੀ ਬਲਬ ਵੱਲ ਕਰ, ਬਲਬ ਵੱਲ ਕਰ।
ਲੋ।
ਨਾਲ ਪੀਜ਼ਾ ਪਾਰਟੀ ਚੱਲ ਰਹੀ ਸੀ ਤੇ ਦੇਖ, ਆ ਜਾ ਤੂੰ ਵੀ ਖਾ ਲੈ। ਪਰਨੀਤ।
ਅਸੀਂ ਤਾਂ ਅਸੀਂ ਕਰਤੀ।
ਉਹ ਤੁਹਾਡੀ ਡਾਈਟ? ਚਾਰ ਟਾਈਮ ਤੁਸੀਂ ਚਾਹ ਪੀਂਦੇ ਹੋ।
ਪਾਸਤਾ ਖਾ ਕੇ ਆਈ ਆ।
ਲਓ।
ਮੇਰਾ ਫੇਵਰੇਟ ਆ।
Diet, diet.
ਆਹ ਲਿਫਾਫੇ 'ਚ ਕੀ ਸੁੱਟਿਆ ਹੈ?
ਪਤਾ ਨਹੀਂ, ਮਿਸਤਰੀਆਂ ਦਾ ਹੀ ਕੁਛ ਖਾਲੀ।
ਖਾਲੀ ਆ। ਫੂਕ ਲਿਆ ਸੀਗਾ, ਫਿਰ ਰੱਜੇ ਪਏ ਆਂ ਅਸੀਂ ਤਾਂ ਖਾ ਖਾ ਕੇ।
ਗੱਲ ਆ, 5 ਫੁੱਟ ਤਾਂਹ ਜਾਣੀ, ਮੰਨ ਲੈ 5 ਫੁੱਟ ਤਾਂਹ ਕਿੱਡੀ ਕੋਈ, ਉਹ ਦੇ ਸਾਹਮਣੇ ਇੱਥੇ ਪਹੁੰਚ ਗਿਆ ਤਾਂ ਰਹਿ ਕੀ ਗਿਆ ਪਿੱਛੇ? ਇੱਧਰੋਂ ਤਾਂ ਕੰਧ ਹੋਈ ਗਈ।
ਮੇਰਾ 6 ਫੁੱਟ ਚੱਕਣੀ ਪੈਣੀ ਹੈ।
ਕਿਉਂ?
ਆ ਫਿਰ ਚੜਾਈ ਉਚਾਈ ਤਾਂ ਕੋਈ ਰਹੀ ਨਹੀਂ।
ਨਾ ਨਾ, 6 ਫੁੱਟ ਤੋਂ ਚੱਕਣੀ ਪੈਣੀ ਹੈ। ਇਹ ਮੈਂ 6 ਫੁੱਟ ਤੋਂ ਤਾਂ ਆਪ ਆ, 6 ਫੁੱਟ ਦਾ ਤਾਂ ਮੈਂ ਆਪ ਆ, ਆਪ 1.5 ਫੁੱਟ ਉੱਪਰ ਹੈ।
7 ਫੁੱਟ ਹੈ ਇਹ। 7 ਤੇ 4, 11, ਬਸ 4 ਫੁੱਟ ਹੋਰ।
ਕੱਲ੍ਹ ਕਮੈਂਟ ਵੀ ਆਇਆ, ਪੁੱਛ ਰਹੇ, ਕਹਿੰਦੇ ਇੰਨੀ ਭਰਤ ਕਿਉਂ ਪਾ ਰਹੇ ਹੋ? ਦੱਸੋ ਭਾਜੀ, ਇੰਨੀ ਭਰਤ ਕਾਹਤੋਂ ਪਾ ਰਹੇ ਆਪਾਂ?
ਇਹ ਹੈ ਸਫਲ ਕਿਸਾਨ।
ਜੇ ਉਰੇ ਭਰਤ ਭਰ ਕੇ ਛੱਡ ਦਈਏ ਨਾ ਸਬਜ਼ੀਆਂ ਲਾਉਣ ਨੂੰ, ਇਹ ਮੈਂ ਨਹੀਂ ਸਾਰਾ ਦਿਨ ਲੱਗਾ ਰਵੇ।
ਸਹੀ ਗੱਲ ਹੈ। ਤੇ ਭਾਜੀ ਕਹਿੰਦੇ ਇੰਨੀ ਭਰਤ ਕਿਉਂ ਪਾ ਰਹੇ ਹੋ ਤੁਸੀਂ?
ਇੰਨੀ ਭਰਤ ਤਾਂ ਪਾ ਰਹੇ ਆ ਵੀ ਭਰਤ ਜਿਹੜੀ ਆ ਉਹ ਸਸਤੀ ਪੈਂਦੀ ਹੈ ਤੇ ਤੇ ਦੂਸਰਾ, ਨਹੀਂ, ਉਹ ਤਾਂ ਚਲੋ ਬਜਟ ਪੱਖੋਂ ਵੀ ਸਸਤੀ ਪੈਂਦੀ ਹੈ।
ਨਹੀਂ।
ਜੇ ਇਹਦੇ ਉੱਤੇ ਆਪਾਂ ਕਹਿ ਦਿੰਦੇ ਆ ਵੀ ਆਪਾਂ ਇਹਨੂੰ ਉਹ ਕਰ ਦਿੰਦੇ ਆ ਵੀ ਨੀਚੇ ਬੇਸਮੈਂਟ ਰਖਾ ਦਿੰਦੇ ਆ, ਬੇਸਮੈਂਟ ਤੇ ਕੰਕਰੀਟ ਦਾ ਖਰਚਾ ਜ਼ਿਆਦਾ ਆਊਗਾ, ਲੋਹਾ ਵੀ ਵੱਧ ਲੱਗੂਗਾ। ਇੱਥੇ ਸਿਰਫ ਮਿੱਟੀ ਪੈਣੀ ਹੈ, ਜਿਹੜੀ ਕਿ ਸਾਡੇ ਇੱਥੇ ਜਿਹੜਾ ਰੇਟ ਚੱਲਦਾ ਉਹ ਨੀਅਰ ਅਬਾਊਟ ਕੋਈ 700, 750 ਰੁਪਏ ਐਵਰੇਜ ਚੱਲਦਾ ਟਰਾਲੀ ਦਾ।
ਟਰਾਲੀ ਦਾ।
ਪੁਆਇੰਟ ਨਹੀਂ ਫੜਿਆ ਤੁਸੀਂ, ਪੁਆਇੰਟ ਨਹੀਂ ਫੜਿਆ।
ਕਹਿੰਦੇ ਇੰਨੀ ਭਰਤ ਕਿਉਂ ਪਵਾ ਰਹੇ ਹੋ?
ਕਿਉਂਕਿ ਸੜਕ ਹੈ ਜੀ, ਸੜਕ ਜਦੋਂ ਦੀ ਅਸੀਂ ਪਾਈ ਆ, ਸਾਡੇ ਘਰ ਵੀ ਨੀਵੇਂ ਹੋ ਗਏ ਨੇ। ਠੀਕ ਹੈ, ਤੇ ਸਾਨੂੰ ਸੜਕ ਤੋਂ 5 ਫੁੱਟ ਆਪਾਂ ਉੱਪਰ ਚੱਕ ਰਹੇ ਹਾਂ ਤਾਂ ਕਿ ਜੇ ਹੁਣ ਸੜਕ ਫੇਰ ਇਹ ਦੁਬਾਰਾ ਉੱਚੀ ਹੋਣੀ ਹੈ, ਹੋ ਸਕਦਾ 2 ਫੁੱਟ ਉੱਚੀ ਹੋਏ ਤਾਂ ਸਾਨੂੰ ਕੋਈ ਪ੍ਰੋਬਲਮ ਨਾ ਆਵੇ, ਸਾਡਾ ਜਿਹੜਾ
ਵੀ ਘਰ ਦੀ ਕੋਈ
ਸਾਡੀ ਜਿਹੜੀ ਘਰ ਦੀ ਕੁਰਸੀ ਆ, ਉੱਚੀ ਰਹੇ ਉਹ।
ਕੁਰਸੀ।
ਠੀਕ ਹੈ।
ਅਸੀਂ ਜਿਹੜਾ
ਤੇ ਜਿਹੜਾ ਇੱਕ ਪ੍ਰੋਬਲਮ ਇੱਥੇ ਇਹ ਵੀ ਹੈ ਵੀ ਆਹ ਸਾਹਮਣੇ ਆਹ ਆ, ਕੀ ਕਹਿੰਦੇ ਨੇ, ਸਾਰੀ ਜੀਰੀ ਲੱਗੀ ਹੋਊਗੀ, ਸਾਡੇ ਪਿਛਲੇ ਪਾਸੇ ਜੀਰੀ ਲੱਗੀ ਹੋਊਗੀ।
ਖੇਤ
ਪਿਛਲੇ ਪਾਸੇ ਤਾਂ ਆਪਾਂ ਨੇ ਵੱਧ ਰਖਾਤਾ, ਮਿੱਟੀ ਬਹੁਤ ਜ਼ਿਆਦਾ ਲਵਾਤੀ ਕਿਉਂਕਿ ਸਾਡਾ ਆਪਣਾ ਹੀ ਪਿੱਛੇ ਥਾਂ ਆ।
ਅੱਛਾ, ਇਹ ਤਾਂ ਲਵਾਈ ਹੈ।
ਲੱਗਿਆ।
ਇੱਥੇ ਗੇਟ ਆਉਣਾ ਬਾਹਰ ਨੂੰ, ਉਰੇ ਗੇਟ ਆਉਣਾ ਬਾਹਰ ਵਾਸਤੇ, ਇੱਥੇ ਸਬਜ਼ੀਆਂ ਲਾਉਣ ਨੂੰ ਰੱਖ ਲਾਂਗੇ ਬਸ। ਦੋ ਪੌੜੀਆਂ ਉਤਾਰ ਲਾਂਗੇ।
ਸਲਾਈਡ ਮਾਰੋ।
ਦੋ ਪੌੜੀਆਂ ਉਤਰ ਕੇ ਸਬਜ਼ੀ ਸੁਬਜ਼ੀ ਲਾਤੀ।
ਫਤਿਹ ਤਾਂ ਉਰੇ ਸਲਾਈਡਾਂ ਮਾਰਦਾ ਫਿਰਦਾ।
ਉਹੀ ਤਾਂ ਗੱਲ ਆ।
ਪੂਰਾ ਇੱਕ ਘਰ ਆ ਇਹ ਬਣਿਆ ਹੋਇਆ।
ਤੇ ਘਰ ਹੀ ਬਣ
ਕੇ ਪਾ ਰਹੇ ਆ ਵੀ ਸੜਕ ਦੇਖੋ ਕਦੀ ਵੀ ਉੱਚੀ ਹੋ ਸਕਦੀ ਤੇ ਸਾਨੂੰ ਫਿਰ ਉਹੀ ਕੱਲ੍ਹ ਨੂੰ ਕੋਈ ਪ੍ਰੋਬਲਮ ਨਾ ਆਵੇ ਵੀ ਘਰ ਨੀਵੇਂ ਨਾ ਹੋ ਜਾਣ। ਹੁਣ ਪਹਿਲਾ ਘਰ ਦੇਖੋ ਕਿੰਨਾ ਨੀਵਾਂ ਹੋ ਗਿਆ।
ਅਸੀਂ ਜਿਹੜਾ ਪਾਸਾ ਛੱਤਿਆ ਜਾ ਰਿਹਾ ਨਾ ਸਾਡਾ, ਇਹ ਫੇਰ ਵੀ ਹੋਰ ਉੱਚਾ ਰੱਖਿਆ, ਜਿਹੜਾ ਥੱਲੇ ਵਾਲਾ ਉਹ ਓਨਾ ਹੀ ਰੱਖਿਆ ਬੁਟੀਕ ਦੇ ਬਰਾਬਰ।
ਗਗਨ, ਇਹਨੇ ਦੇਖੀ ਵਾਈਪਰ ਕਿ ਸੁੱਟੇ, ਉਹ ਤੇ ਖੁਰਪਾ ਵੀ ਚੁੱਕ ਕੇ ਲਿਆਇਆ ਈ ਇਹ।
ਨਾਲੇ ਪਤਾ ਵਾਈਪਰ ਤੇ ਟੁੱਟ ਜਾਣਾ ਪੁੱਤ।
ਘੱਟੋ ਘੱਟ ਇਹ ਆ ਵੀ 25-30 ਸਾਲ ਸਾਡੇ ਆਰਾਮ ਨਾਲ ਨਿਕਲ ਜਾਣਗੇ, ਕੋਈ ਐ ਨਾ ਉੱਚੇ ਅੱਚੇ ਹੋਣ, ਸੜਕ ਉੱਚੀ ਹੋਣ ਦੀ ਖਤਰਾ ਨਹੀਂ ਹੋਣਾ ਸਾਨੂੰ। ਜਦੋਂ ਸੜਕਾਂ ਉੱਚੀ ਹੋ ਜਾਂਦੀਆਂ, ਜਦੋਂ ਘਰ ਨੀਵਾਂ ਹੋ ਜਾਂਦਾ, ਉਦੋਂ ਬਹੁਤ ਸਾਰੀ ਪ੍ਰੋਬਲਮਸ ਆਉਣੀ, ਪਾਣੀ ਅੰਦਰ ਵੜਨਾ, ਸੌ ਚੀਜ਼ਾਂ, ਮਤਲਬ ਪ੍ਰੋਬਲਮ ਹੀ ਪ੍ਰੋਬਲਮ ਨੇ। ਸੜਕ ਤੋਂ ਉੱਚਾ ਹੀ ਠੀਕ ਰਹਿੰਦਾ ਹੁੰਦਾ ਕੰਮ।
ਉੱਤੋਂ ਪਾਣੀ ਦਾ ਨਿਕਾਸ ਵੀ ਨਹੀਂ ਆਪਣੇ ਕਈ।
ਹਾਂ, ਉਹ ਤਾਂ ਅਸੀਂ ਆਪਣੇ ਟੋਏ ਪੱਟੇ ਹੋਏ ਨੇ ਇੱਧਰ।
ਹਾਂ, ਉਹਦੇ ਉਹ ਕੋਠੇ ਸੁੱਟਣ ਲੱਗਾ ਵਾਈਪਰ। ਇਹ ਇੱਥੇ ਆਏ ਨਾ ਸਵੇਰੇ ਲੱਭਦੇ ਫਿਰਨਾ ਸਾਰਿਆਂ ਨੇ। ਉਹ ਰੰਬਾ ਵੀ ਚੁੱਕ ਉੱਥੋਂ ਪੁੱਤ।
ਨਵਾਂ ਰੰਬਾ।
ਆ ਤਾਂ ਨਵਾਂ ਤਾਂ ਹੀ ਸੁੱਟਿਆ ਤੇ।
ਜਸ਼ਨ ਵਾਲੇ ਨੇ, ਜਸ਼ਨ ਹੋਰਾਂ ਨੇ।
ਨਹੀਂ, ਉਹ ਦਰਵਾਜ਼ਾ ਲਵਾ ਉਹਨਾਂ ਨੇ।
ਗੇਟ ਨੇ।
ਦਰਵਾਜ਼ਾ ਲਵਾ। ਫਤਿਹ, ਨਾ ਸੁੱਟਣਾ ਨਹੀਂ।
ਫਤਿਹ, ਉਧਰ ਨਾ ਸਿੱਟੀ, ਉਧਰ।
ਉਹ ਕਹੀ ਦੇ ਕੇ ਸੁੱਟੀ ਇਹਨੇ ਤਾਂ।
ਉਹ ਉੱਥੇ ਵੀ ਉਹ ਮਿੱਟੀ ਲੈ ਕੇ ਆਇਆ ਸ਼ੀਸ਼ੇ ਤੇ ਉੱਤੇ।
ਘਰ ਕੀ ਕਹਿੰਦੇ, ਸਵੇਰੇ ਕੀ ਕਰਾਣਾ?
ਹਾਂ।